ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀ ਚੱਠਾ ਤੁਹਾਡੇ ਸਾਹਮਣੇ ਇੱਕ ਐਸਾ ਗੀਤ ਪੇਸ਼ ਕਰਨ ਜਾ ਰਿਹਾ ਜੋ ਮੇਰਾ ਤੇ ਮੇਰੇ ਦੋਸਤ ਦਾ ਖੁਦ ਦਾ ਲਿਖਿਆ ਹੋਇਆ ਇੱਕ ਐਸਾ ਗੀਤ ਜੋ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਸੁਣੋ ਜੀ। ਲੱਗਿਆ ਨਾ ਪਤਾ ਹਲੇ ਕਰਦੀ ਓ ਕੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ। ਖੁਸ਼ੀ ਉਹ ਰਹਿੰਦੀ ਜਾਂ ਰਹਿੰਦੀ ਉਦਾਸ ਐ, ਰਹਿੰਦੀ ਕੱਲੀ ਜਾਂ ਕੋਈ ਉਹਦੇ ਪਾਸ ਐ, ਰਹਿੰਦੀ ਕੱਲੀ ਜਾਂ ਕੋਈ ਉਹਦੇ ਪਾਸ ਐ। ਖਾਣਾ ਪੀਣਾ ਭੁੱਲੀ ਜਾ ਲੈਂਦੀ ਖਾ ਪੀ ਐ। ਲੱਗਿਆ ਨਾ ਪਤਾ ਹਲੇ ਕਰਦੀ ਉਹ ਕੀ ਐ, ਲੱਗਿਆ ਨਾ ਪਤਾ ਹਲੇ ਕਰਦੀ ਉਹ ਕੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ। ਕਿਹੜੇ ਰੁਝੇਵਿਆਂ ਚ ਰੁੱਝੀ ਉਹ ਰਹਿੰਦੀ ਐ, ਕਿ ਕਰਦੀ ਐ ਯਾਦ ਮੈਨੂੰ ਉੱਠਦੀ ਬਹਿੰਦੀ ਐ, ਕਿ ਕਰਦੀ ਐ ਯਾਦ ਮੈਨੂੰ ਉੱਠਦੀ ਬਹਿੰਦੀ ਐ। ਬਿਨ ਦੇਖੇ ਰਹਿ ਨਾ ਸਕੇ ਉਹ ਜਾਣਦੀ ਐ। ਲੱਗਿਆ ਨਾ ਪਤਾ ਹਲੇ ਕਰਦੀ ਉਹ ਕੀ ਐ, ਲੱਗਿਆ ਨਾ ਪਤਾ ਹਲੇ ਕਰਦੀ ਉਹ ਕੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ। ਨਾਲ ਫਰੈਂਡ ਜਾਂ ਪੈਸੇ ਫੋਨ ਪਾਏ ਸੀ, ਆਈ ਨਾ ਕਾਲ ਨਾ ਕੋਈ ਮੈਸੇਜ ਆਏ ਜੀ, ਆਈ ਨਾ ਕਾਲ ਨਾ ਕੋਈ ਮੈਸੇਜ ਆਏ ਜੀ। ਸੁਣਦੀ ਨਾ ਗੱਲ ਮੇਰੀ ਕਹਿੰਦੀ ਉਹ ਕੀ ਐ, ਮੇਰੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਚੱਠੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਸੰਗਰੂਰਵੀ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਚੱਠੇ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ, ਸੰਗਰੂਰਵੀ ਬਿਨਾਂ ਲਾਈ ਕਿਵੇਂ ਰੱਖਦੀ ਓ ਜੀ ਐ। Thank you.